ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਨਜ਼ਦੀਕ ਪੈਂਦੇ ਪਿੰਡ ਫਤਿਹਪੁਰ ਰਾਜਪੂਤਾਂ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋ ਗਿਆ। ਇਸ ਝਗੜੇ ਦੌਰਾਨ ਕਈ ਲੋਕ ਜ਼ਖਮੀ ਹੋਏ ਹਨ ਤੇ ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਦੌਰਾਨ ਜ਼ਖਮੀ ਹੋਏ ਨੌਜਵਾਨ ਨੇ ਦੱਸਿਆ ਕਿ ਪਿੰਡ ਵਿੱਚ ਉਹਨਾਂ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਬੀਤੀ ਰਾਤ ਕਰੀਬ ਵੀਹ ਤੋਂ ਪੱਚੀ ਨੌਜਵਾਨਾਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਜ਼ਖਮੀ ਨੌਜਵਾਨ ਨੇ ਦੱਸਿਆ ਕਿ ਪਹਿਲਾਂ ਵੀ ਉਕਤ ਨੌਜਵਾਨਾਂ ਵੱਲੋਂ ਚਾਰ ਪੰਜ ਵਾਰ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੀਤੀ ਰਾਤ ਵੀ ਜਦੋਂ ਆਪਣੇ ਘਰ ਦੇ ਵਿੱਚ ਮੌਜੂਦ ਸੀ ਤਾਂ ਉਦੋਂ ਇਹਨਾਂ ਨੌਜਵਾਨਾਂ ਵੱਲੋਂ ਉਸਦੇ ਘਰ ਆ ਕੇ ਹਮਲਾ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ, ਜਿਸ ਦੇ ਵਿੱਚ ਉਸਦੇ ਮਾਤਾ-ਪਿਤਾ ਸਮੇਤ ਸੱਤ ਲੋਕ ਜ਼ਖਮੀ ਹੋਏ ਹਨ। ਇਸ ਦੇ ਨਾਲ ਹੀ ਜ਼ਖਮੀ ਹੋਏ ਨੌਜਵਾਨ ਵੱਲੋਂ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜਗ੍ਹਾ ਦੇ ਰਹਿਣ ਵਾਲੇ ਜੀ, ਕੀ
ਨਾਮ ਮੇਰਾ ਬਲਵੀਰ ਸਿੰਘ ਜੀ, ਮਹਿਤਾ ਰੋਡ ਤੇ ਫਤਿਹਪੁਰ ਰਾਜਪੂਤਾਂ ਪਿੰਡ,
ਕੀ ਹੋਇਆ?
ਨੰਗਲ ਵਾਲਾ ਮੋੜ ਤੇ ਅਸੀਂ ਰਹਿੰਦੇ ਹਾਂ ਪੈਲੀਆਂ ਦੇ ਲਾਗੇ, ਤੇ ਪੈਲੀਆਂ ਵਿੱਚੋਂ ਦੀ ਆ ਕੇ ਦਸ ਬਾਰਾਂ ਬੰਦੇ ਤੇ ਸਾਡੇ ਸਾਰੇ ਪਰਿਵਾਰ ਨੂੰ ਸੱਟਾਂ ਲੱਗ ਗਏ।
ਕੀ ਕੋਈ ਰੰਜਿਸ਼ ਹੀ ਕੋਈ?
ਰੰਜਿਸ਼ ਚ ਪਹਿਲੋਂ ਦੀ ਆ ਮੁੰਡੇ ਮੁੰਡਿਆਂ ਦਾ ਝਗੜਾ ਸੀ ਤੇ ਸਾਡੇ ਘਰ ਹੀ ਆ ਪਏ।
ਤੇ ਕੋਈ ਪੁਲਿਸ ਕਾਰਵਾਈ ਕੀਤੀ ਗਈ ਹੈ ਜੀ?
ਨਾ, ਪੁਲਿਸ ਨੇ ਨਹੀਂ ਕੋਈ ਕਾਰਵਾਈ ਕੀਤੀ।
ਤੁਸੀਂ ਪੁਲਿਸ ਰਿਪੋਰਟ ਕੀਤੀ ਕੋਈ?
ਹਾਂਜੀ, ਕੀਤੀ।
ਪੁਲਿਸ ਵਾਲਿਆਂ ਵੱਲੋਂ ਕੀ ਕਿਹਾ ਗਿਆ ਜੀ?
ਕੋਈ ਨਹੀਂ ਕਿਹਾ ਗਿਆ ਪੁਲਿਸ ਵੱਲੋਂ, ਕੋਈ ਜਵਾਬ ਹੀ ਨਹੀਂ, ਨਾ ਕੋਈ ਆਇਆ ਹੀ ਆ।
ਪੁਲਿਸ ਤੁਹਾਡੇ ਨਾਲ ਇੱਥੇ ਆਈ ਸੀ?
ਹਜੇ ਤੱਕ?
ਨਾ, ਇੱਥੇ ਨਹੀਂ ਆਈ। ਇੱਥੋਂ ਦੀ ਪੁਲਿਸ ਵਾਲੇ ਨੇ ਲਿਖਿਆ ਲੁਕਿਆ ਮਾੜਾ ਮੋਟਾ।
ਹੁਣ ਮੰਗ ਕੀ ਕਰਦੇ ਜੀ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ, ਛੇਤੀ ਤੋਂ ਛੇਤੀ।
ਕਿਸੇ ਦੀ ਹਾਲਤ ਸੀਰੀਅਸ ਵੀ ਹੈਗੀ ਹੈ?
ਬਹੁਤ ਜ਼ਿਆਦੀ, ਕੁਲਦੀਪ ਸਿੰਘ।
ਕਿੰਨੇ ਜਾਣਿਆਂ ਨੂੰ ਸੱਟਾਂ ਲੱਗੀਆਂ ਜੀ?
ਸੱਤ ਜਾਣਿਆਂ ਨੂੰ।
ਤੇ ਕੋਈ ਸੀਰੀਅਸ ਤੇ ਨਹੀਂ ਹੈ ਜੀ?
ਸੀਰੀਅਸ ਕੁਲਦੀਪ ਸਿੰਘ।
ਸੀਰੀਅਸ ਹੈ?
ਹਾਂਜੀ, ਬਹੁਤ ਜ਼ਿਆਦਾ। ਉਹ ਮੁੰਡੇ ਕੋਲ ਹੈਗੀ ਵੀਡੀਓ।
ਸਰ, ਮੇਰਾ ਨਾਮ ਸੰਦੀਪ ਸਿੰਘ ਆ। ਸਾਡਾ ਪਿੰਡ ਫਤਿਹਪੁਰ ਰਾਜਪੂਤਾਂ, ਮਹਿਤੇ ਰੋਡ ਅੰਮ੍ਰਿਤਸਰ 'ਤੇ। ਅਤੇ ਆਹ ਮੇਰੇ ਭਤੀਜੇ ਦੇ ਗਲ ਪਏ ਆ ਘਰੇ ਆ ਕੇ, ਮੇਰੇ ਪਾਪੇ ਦੇ ਗਲ ਪਏ। ਸਰ, ਉਹ ਮੁੰਡੇ ਦੇ ਡੈਡੀ ਦਾ ਨਾਂ ਸਰਵਣ ਸਿੰਘ ਆ, ਮੁੰਡੇ ਦਾ ਨਾਂ ਵੀਰੂ ਆ। ਅਤੇ ਇਹਦੇ ਨਾਲ ਖਹਿਬਾਜ਼ੀ ਇਸ ਕਰਕੇ ਕਿ ਉਹਨਾਂ ਦਾ ਪਹਿਲਾਂ ਕਿਸੇ ਨਾਲ ਝਗੜਾ ਚੱਲਣ ਡਿਆ ਸੀ ਅਤੇ ਇਹ ਮੁੰਡਾ ਉਹ ਮੁੰਡੇ ਨਾਲ ਬਹਿੰਦਾ ਖਲੋਂਦਾ ਸੀ। ਇਸ ਕਰਕੇ ਇਹਦੇ ਨਾਲ ਵੀ ਖੌਰ ਹੋਣ ਲੱਗ ਪਈ ਅਤੇ ਇਹਨੂੰ ਤਿੰਨ ਚਾਰ ਵਾਰੀ ਪਹਿਲਾਂ ਉਹਨਾਂ ਘੇਰਿਆ ਬਾਜ਼ਾਰ 'ਚ। ਅਤੇ ਬਾਅਦ 'ਚ ਘੇਰਨ ਤੋਂ ਬਾਅਦ ਇਹ ਰੋਂਦਾ ਰੋਂਦਾ ਘਰੇ ਗਿਆ। ਇਹਨੇ ਆਪਣੇ ਪਾਪਾ ਨੂੰ ਦੱਸਿਆ ਵੀ ਸ- ਮੈਨੂੰ ਇਸ ਤਰ੍ਹਾਂ ਰੋਜ਼ ਦੂਜੇ ਤੀਜੇ ਦਿਨ ਘੇਰ ਲੈਂਦੇ ਆ। ਪਾਪਾ ਇਹਨਾਂ ਦੇ ਉਹਦੇ ਘਰ ਸਮਝਾਉਣ ਗਿਆ ਵੀ ਮੁੰਡੇ ਨੂੰ ਕਿਉਂ ਘੇਰਦੇ, ਮੈਨੂੰ ਦੱਸੋ, ਮੈਂ ਉਹਨੂੰ ਡੱਕ ਲਾਂ ਵੀ ਉਹਨਾਂ ਨਾਲ ਨਾ ਫਿਰੂਗਾ। ਅਤੇ ਉਹਨਾਂ ਇੱਟ ਰੋੜਾ ਚਲਾ ਕੇ ਅਤੇ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਇਹਦੇ ਡੈਡੀ ਇਕੱਲੇ ਦਾ ਸਿਰ ਪਾੜਿਆ ਅਤੇ ਮੁੜ ਕੇ ਇਹ ਮੁੰਡਾ ਆਂਦਾ ਮੇਰੇ ਡੈਡੀ ਦਾ ਸਿਰ ਪਾੜਿਆ, ਤੁਸੀਂ ਕਿਉਂ ਪਾੜਿਆ ਵਾ, ਜਦੋਂ ਮੈਂ ਮੈਨੂੰ ਘੇਰਦੇ ਜੇ, ਮੈਨੂੰ ਧਮਕੀਆਂ ਦਿੰਦੇ ਜੇ।
ਬਾਅਦ 'ਚ ਇਹਦੇ ਇਹਦੀ ਇਹ ਗੱਲ ਸੁਣ ਕੇ ਤੇ ਉਹਨਾਂ ਤੀਜੇ ਦਿਨ ਬਾਅਦ ਘੱਟੋ ਘੱਟ ਬਾਰਾਂ, ਪੰਦਰਾਂ, ਸਤਾਰਾਂ ਜਾਣਿਆਂ ਨੇ ਇਹਨਾਂ ਦੇ ਘਰੇ ਆ ਕੇ ਇਹ ਹਮਲਾ ਕੀਤਾ। ਮਤਲਬ ਇਹ ਇਹ
ਤੀਜੇ ਦਿਨ ਬਾਅਦ ਕਦੋਂ ਕੀਤਾ ਭਾਜੀ? ਕਿੰਨੀ ਤਰੀਕ ਨੂੰ ਕੀਤਾ ਉਹਨਾਂ ਨੇ ਹਮਲਾ?
ਕਿੰਨੀ ਤਿੰਨ ਤਰੀਕ ਨੂੰ ਜੀ, ਤਿੰਨ ਤਰੀਕ ਨੂੰ।
ਠੀਕ ਹੈ।
ਇਹਦੇ ਪਾਪਾ ਦੇ ਇੰਨੇ ਸੀਰੀਅਸ ਆ ਨਾ, ਹੋਸ਼ ਨਹੀਂ ਕਰਨ ਡੇ ਅਜੇ ਤੱਕ। ਅਤੇ ਆਹ ਇਹਦੇ ਦਾਦਾ ਮੁੰਡੇ ਦੇ, ਆਹ ਭੂਆ ਭੂਆ ਮੇਰੀ ਭੈਣ ਅਤੇ ਉਹ ਭਤੀਜਾ ਵਾ। ਮੰਮੀ ਮੇਰੀ ਦੇ ਵੀ ਬਾਹਾਂ ਬੂਹਾਂ 'ਤੇ ਹੱਡੀਆਂ ਫ੍ਰੈਕਚਰ ਹੋਈਆਂ ਵਾ। ਇਹਦੀ ਮੰਮੀ ਦੀ ਵੀ ਚੂਲੇ 'ਤੇ ਸੱਟਾਂ ਲੱਗੀਆਂ ਵਾ ਅਤੇ ਇਹਦੀ ਭੈਣ ਦੇ ਵੀ ਸਿਰ 'ਚ ਇੱਟ ਮਾਰੀ ਆ।
ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਕੀਤੀ ਹੈ?
ਸਰ, ਪੁਲਿਸ ਨੂੰ ਕੰਪਲੇਂਟ ਤਾਂ ਕੀਤੀ ਆ, ਅਜੇ ਕਾਰਵਾਈ।
ਇੱਥੇ ਕੋਈ ਮੌਕੇ ਤੇ ਪੁਲਿਸ ਅਫਸਰ ਕੋਈ ਜਾਂਚ ਕੋਈ ਆਇਆ ਤੇ
ਮੌਕੇ 'ਤੇ ਹੋਸਪਿਟਲ ਵਾਲੀ ਪੁਲਿਸ ਆਈ ਸੀ, ਉੱਥੋਂ ਦੀ ਅਜੇ ਤੱਕ ਨਹੀਂ ਸਰ ਆਈ।
ਉੱਥੋਂ ਦੀ ਕੋਈ ਪੁਲਿਸ ਕੋਈ ਨਹੀਂ ਆਈ? ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਸਾਰੇ ਇਨਸਾਫ ਚਾਹੀਦਾ ਵਾ। ਇਸ ਤਰ੍ਹਾਂ ਦੇ ਗੁੰਡਾਗਰਦੀ ਜਿਹੜੀ ਇਹ ਕਰਨ ਡੇ ਘਰੇ ਆ ਕੇ ਗਲੇ ਪੈਂਦੇ।
ਉਹ ਉਹ ਜਿਹੜੇ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹ ਕੋਈ ਪੋਲੀਟੀਸ਼ਨ ਨਾਲ ਸੰਬੰਧ ਸੰਬੰਧ ਰੱਖਦੇ ਆ ਕੀ? ਜਦੋਂ ਪੁਲਿਸ ਕਾਰਵਾਈ ਨਹੀਂ?
ਸਰ, ਪੋਲੀਟੀਸ਼ਨ ਨਾਲ ਨਹੀਂ ਸੰਬੰਧ ਰੱਖਦੇ, ਉਹ ਗੈਂਗਸਟਰਾਂ ਨਾਲ ਸੰਬੰਧ ਰੱਖਦੇ ਆ, ਤਾਂ ਕਰਕੇ
ਅੱਛਾ ਜੀ।
ਜੇ ਕੱਲ੍ਹ ਨੂੰ।
ਸਰ ਅਸੀਂ ਧਰਨਾ ਧੁਰਨਾ ਲਾਵਾਂਗੇ, ਸਰਕਾਰ ਅੱਗੇ ਬੇਨਤੀ ਅਰਜ਼ ਕਰਾਂਗੇ, ਹੋਰ ਕੀ ਕਰ ਸਕਦੇ ਸਰ।
ਹਾਂਜੀ ਸਰ, ਜਿਹੜਾ ਅਹ, ਝਗੜਾ ਹੋਇਆ ਜੰਡਿਆਲਾ ਗੁਰੂ ਵਿੱਚ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਦੀ ਜੀ?
ਇਹਦੇ ਵਿੱਚ ਜੀ ਕੱਲ੍ਹ ਸ਼ਾਮ ਨੂੰ ਇੱਥੇ ਆਪਣੇ ਆਪਣਾ ਮੁੰਡਾ ਇੱਕ ਦੀ ਦੁਕਾਨ ਹੈ ਜੀ ਪੈਂਚਰਾਂ ਦੀ, ਹਵਾ ਭਰਨ ਦੀ, ਉੱਥੋਂ ਇਹ ਲੜਾਈ ਸ਼ੁਰੂ ਹੋਈ ਆ। ਪਿਓ ਪੁੱਤ ਆਏ ਸੀ ਉੱਥੇ ਹਵਾ ਭਰਾਉਣ ਅਤੇ ਉੱਥੋਂ ਉਹਨਾਂ ਦੀ ਬਹਿਸ ਵਸਾਈਆ ਹੋ ਗਈ। ਉਸ ਤੋਂ ਲੜਾਈ ਇਹ ਵੱਧਦੀ ਗਈ ਅਤੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ 'ਤੇ ਹਮਲਾ ਕੀਤਾ ਗਿਆ ਅਤੇ ਦੋਵਾਂ ਧਿਰਾਂ ਸੱਟਾਂ ਲੱਗੀਆਂ।
ਦੱਸਿਆ ਜਾ ਰਿਹਾ ਉਹਦੇ ਵਿੱਚ ਸੀਆਈਡੀ ਇੰਸਪੈਕਟਰ ਦੇ ਉੱਪਰ ਵੀ ਜਿਹੜਾ ਹਮਲਾ ਕੀਤਾ ਗਿਆ।
ਇਹ ਜਿਹੜੇ ਸੀ I D inspector ਹੈ, ਉਹਨਾਂ ਦੇ ਬ੍ਰਦਰ ਹੀ ਜਿਹੜੇ ਪਹਿਲਾਂ ਹਵਾ ਭਰਾਉਣ ਆਏ, ਤੇ ਨਾਲ ਉਹਨਾਂ ਦਾ ਬੇਟਾ ਸੀ। ਅਤੇ ਜਦੋਂ ਉਹਨਾਂ ਦੇ ਪਹਿਲਾਂ ਭਰਾ ਅਤੇ ਉਹਦਾ ਭਤੀਜਾ ਲੜੇ ਨੇ, ਉਸ ਤੋਂ ਬਾਅਦ ਇਹ ਪਰਿਵਾਰ ਸਾਰਾ ਇਕੱਠਾ ਹੋ ਕੇ ਆਏ ਨੇ ਅਤੇ ਫਿਰ ਉਹ ਉਸ ਤੋਂ ਬਾਅਦ ਫਿਰ ਪਰਿਵਾਰ ਇਹਨਾਂ ਦਾ ਅਤੇ ਦੂਜੀ ਧਿਰ ਆਪਸ ਵਿੱਚ ਲੜੇ ਨੇ। ਇਹ 'ਚ ਸਿੱਧਾ ਮੁਲਾਜ਼ਮ ਦਾ ਕੋਈ ਨਹੀਂ ਹੈਗਾ, ਪਰ ਦੋ ਧਿਰ ਲੜੀਆਂ ਨੇ ਅਤੇ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ। ਦੋਵੇਂ ਧਿਰਾਂ ਐਡਮਿਟ ਨੇ ਅਤੇ ਜਦੋਂ ਸਾਡੇ ਕੋਲ ਕੋਈ ਧਿਰ ਆਉਂਦੀ ਹੈ ਮੈਡੀਕਲ ਲੈ ਕੇ, ਤੇ ਅਸੀਂ ਦੋਵਾਂ 'ਤੇ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਜਾ ਕੇ ਵੀ ਦੂਸਰੀ ਧਿਰ ਨੇ ਜਿਹੜਾ ਵਾ ਹੱਲਾ ਗੁੱਲਾ ਕੀਤਾ ਵਾ।
ਜੀ ਹਾਂਜੀ, ਮੌਕੇ 'ਤੇ ਸਾਨੂੰ ਫੋਨ ਆਇਆ ਸੀ ਵੀ ਹਸਪਤਾਲ ਦੇ ਵਿੱਚ ਵੀ ਥੋੜ੍ਹੇ ਬੰਦੇ ਇਕੱਠੇ ਹੋਏ ਨੇ, ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਡਿਊਟੀ ਅਫਸਰ ਸਾਡਾ ਗਿਆ ਹੈ ਅਤੇ ਮੈਂ ਵੀ ਆਪ ਵੀ ਖੁਦ ਗਿਆ ਮੌਕੇ 'ਤੇ। ਓਨੇ ਚਿਰ ਨੂੰ ਸਾਰੇ ਭੱਜ ਗਏ ਸੀ ਅਤੇ ਜੇ ਉੱਥੇ ਵੀ ਕੋਈ ਸਾਨੂੰ ਹਸਪਤਾਲ ਸਟਾਫ ਵੱਲੋਂ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉੱਥੇ ਵੀ ਜ਼ਰੂਰ ਕਾਰਵਾਈ ਕਰਾਂਗੇ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।